ਸੱਠ ਤੋਂ ਪੈਂਹਠ ਦੀ ਸਪੀਡ ਹੈ, ਪੈਂਹਠ ਤੋਂ ਜਿਹੜੀ ਉੱਤੇ ਹੋਊਗੀ ਉਹ ਚਲਾਨ ਹੋ ਸਕਦਾ। ਜਿਹੜੀ ਸੱਤਰ ਦੀ ਸਪੀਡ ਆ, ਸੱਤਰ ਤੋਂ ਇਕਹੱਤਰ ਵੀ ਹੋ ਗਈ ਤੇ ਪੁਲਿਸ ਨੇ ਜਿਹੜਾ ਚਲਾਨ ਕਰਨਾ ਹੀ ਕਰਨਾ ਵਾ। ਸਰ, ਜਿਵੇਂ ਤੁਸੀਂ ਇਸ਼ਾਰਾ ਮਾਰਿਆ ਟੈਕਸੀ ਦਾ, ਟੈਕਸੀ ਦੀ ਸਪੀਡ ਕਿੰਨੀ ਸੀਗੀ?
ਛਿਹੱਤਰ ਸਰ।
ਛਿਹੱਤਰ।
ਹਾਂਜੀ,
ਤੇ ਹੁਣ ਇਹਦਾ ਚਲਾਨ ਕੀਤਾ ਜਾਵੇਗਾ?
ਬਿਲਕੁਲ ਜੀ। ਜੇਕਰ ਇਹ ਡੇਂਜਰ ਡਰਾਈਵ ਨਾਲ ਲੱਗਦੀ ਹੈ, ਇਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਨੇ। ਜਦੋਂ ਆਪਾਂ ਨੰਬਰ ਪਾਉਂਦੇ ਇਹਦੇ ਵਿੱਚ ਤੇ ਇਹਦੇ ਸਾਰਾ ਬਾਇਓਡਾਟਾ ਜਿਹੜਾ ਆ ਗੱਡੀ ਦਾ, ਵੀ ਇਹਦਾ ਕੋਈ ਪੋਲਿਊਸ਼ਨ, ਕੁਝ ਵੀ ਡਾਕੂਮੈਂਟ ਜੇ ਮਿਸਪਲੇਸ ਹੋਇਆ ਆ, ਉਹਦਾ ਫਾਈਨ ਉਹਨੂੰ ਨੋਟ ਕਰਾਈਦਾ ਬੰਦੇ ਨੂੰ, ਅਗਲੇ ਨੂੰ, ਵੀ ਸਾਰਾ ਤੁਹਾਡੀ ਇੰਸ਼ੋਰੈਂਸ ਖਤਮ ਆ, ਪੋਲਿਊਸ਼ਨ ਖਤਮ ਆ, ਠੀਕ ਹੈ, ਉਹਨੂੰ ਅਵੇਅਰ ਕਰੀਦਾ। ਤੇ ਇਹਦਾ ਜਿਹੜਾ ਮੌਕੇ ਤੇ ਚਲਾਨ ਜਿਹੜਾ ਉਹ ਅਸੀਂ ਹਜ਼ਾਰ ਰੁਪਇਆ ਕਰੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਹੋਸਟ ਅਮਨੀਤ ਸਿੰਘ। ਇਸ ਵਕਤ ਖੜੇ ਹਾਂ ਅਸੀਂ ਲੁਧਿਆਣਾ ਦੇ ਫਿਰੋਜ਼ਪੁਰ ਐਲੀਵੇਟਡ ਬ੍ਰਿਜ ਜਿਹੜਾ ਹੈਗਾ ਉਹਦੇ ਉੱਪਰ। ਜਿਹੜੇ ਵੀ ਪੁਲਿਸ ਦੇ ਚੁਕੰਨਿਆਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਓਵਰ ਸਪੀਡ ਨਾਲ, ਉਹ ਭੁੱਲ ਜਾਓ ਕਿ ਤੁਸੀਂ ਬਚ ਜਾਓਗੇ, ਤੁਹਾਡਾ ਚਲਾਨ ਨਹੀਂ ਹੋਵੇਗਾ, ਕਿਉਂਕਿ ਪੁਲਿਸ ਪੂਰੀ ਚੁਕੰਨੀ ਹੈ। ਲੁਧਿਆਣਾ ਪੁਲਿਸ ਓਵਰ ਸਪੀਡ ਨੂੰ ਲੈ ਕੇ, ਕਿਉਂਕਿ ਓਵਰ ਸਪੀਡ ਨਾਲ ਕਾਫੀ ਸੜਕ ਹਾਦਸੇ ਵੀ ਹੁੰਦੇ ਨੇ, ਜਾਨੀ ਨੁਕਸਾਨ ਵੀ ਹੋ ਚੱਲਦਾ, ਵੱਡਾ ਹਾਦਸਾ ਕਈ ਵਾਰੀ ਹੋ ਜਾਂਦਾ, ਕਿਉਂਕਿ ਜਿਹੜੇ ਹੁੱਲੜਬਾਜ਼ ਲੋਕ ਨੇ ਉਹ ਓਵਰ ਸਪੀਡ ਲੈ ਕੇ ਜਿਹੜੀਆਂ ਰੇਸਾਂ ਤੱਕ ਲਾਉਂਦੇ ਨੇ ਤੇ ਬਾਅਦ ਚੋਂ ਖਮਿਆਜਾ ਜਿਹੜਾ ਭੁਗਤਣਾ ਪੈਂਦਾ, ਪਰਿਵਾਰ ਨੂੰ ਵੀ ਭੁਗਤਣਾ ਪੈਂਦਾ। ਅਸੀਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਮੈਂ ਫਿਰੋਜ਼ਪੁਰ ਰੋਡ ਤੇ ਖੜ੍ਹਿਆ। ਇਸ ਪੁਲ ਦੇ ਉੱਤੇ ਜਿਹੜੀ ਓਵਰ ਸਪੀਡ ਹੈ ਉਹ ਸੱਠ ਦੀ ਹੈ, ਸੱਠ ਤੋਂ ਪੈਂਹਠ, ਸੱਠ ਤੋਂ ਪੈਂਹਠ ਦੀ ਸਪੀਡ ਹੈ। ਪੈਂਹਠ ਤੋਂ ਜਿਹੜੀ ਉੱਤੇ ਹੋਊਗੀ ਉਹ ਚਲਾਨ ਹੋ ਸਕਦਾ। ਜਿਹੜੀ ਸੱਤਰ ਦੀ ਸਪੀਡ ਆ, ਸੱਤਰ ਤੋਂ ਇਕਹੱਤਰ ਵੀ ਹੋ ਗਈ ਤੇ ਪੁਲਿਸ ਨੇ ਜਿਹੜਾ ਚਲਾਨ ਕਰਨਾ ਹੀ ਕਰਨਾ ਵਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਪੁਲ ਦੀਆਂ, ਜਿਹੜੀ ਵੀ ਓਵਰ ਦੀ ਸਪੀਡ ਗੱਡੀ ਆਏਗੀ ਤੇ ਜਿਵੇਂ ਹੁਣ ਇਸ਼ਾਰਾ ਮਾਰਿਆ ਜਿਹੜੇ ਮੌਕੇ ਦੇ ਅਫਸਰ ਨੇ, ਉਹਨਾਂ ਨੇ ਇਸ਼ਾਰਾ ਮਾਰਿਆ ਟੈਕਸੀ ਦਾ ਵੀ ਟੈਕਸੀ ਓਵਰ ਦੀ ਸਪੀਡ ਸੀਗੀ, ਕਿੰਨੀ ਸਪੀਡ ਸੀਗੀ ਉਹ ਵੀ ਦੇਖਾਂਗੇ। ਓਵਰ ਸਪੀਡ ਗੱਡੀ ਜਿਹੜੀ ਇਹ ਟੈਕਸੀ ਜਿਵੇਂ ਕਿਹਾ ਉਹ ਰੋਕ ਲਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਇਹ ਸਪੀਡ ਕਿੰਨੀ ਸੀਗੀ ਇਹਨਾਂ ਦੀ ਤੇ ਚਲਾਨ ਕੀਤਾ ਜਾਊਗਾ। ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਫਸਰ ਨੇ। ਸਰ, ਜਿਵੇਂ ਤੁਸੀਂ ਇਸ਼ਾਰਾ ਮਾਰਿਆ ਟੈਕਸੀ ਦਾ, ਟੈਕਸੀ ਦੀ ਸਪੀਡ ਕਿੰਨੀ ਸੀਗੀ?
ਛਿਹੱਤਰ ਸਰ।
ਸੱਤਰ ਸੱਤਰ ਛਿਹੱਤਰ।
ਛੇ ਛਿਹੱਤਰ। ਹਾਂਜੀ,
ਤੇ ਹੁਣ ਇਹਦਾ ਚਲਾਨ ਕੀਤਾ ਜਾਵੇਗਾ?
ਬਿਲਕੁਲ ਜੀ।
ਇਹ ਕਿੰਨੇ ਦਾ ਚਲਾਨ?
ਜੇਕਰ ਇਹ ਡੇਂਜਰ ਡਰਾਈਵ ਨਾਲ ਲੱਗਦੀ ਹੈ, ਇਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਨੇ। ਜਦੋਂ ਆਪਾਂ ਨੰਬਰ ਪਾਉਂਦੇ ਇਹਦੇ ਵਿੱਚ ਤੇ ਇਹਦੇ ਸਾਰਾ ਬਾਇਓਡਾਟਾ ਜਿਹੜਾ ਆ ਗੱਡੀ ਦਾ, ਵੀ ਇਹਦਾ ਕੋਈ ਪੋਲਿਊਸ਼ਨ, ਕੁਛ ਵੀ ਡਾਕੂਮੈਂਟ ਜੇ ਮਿਸਪਲੇਸ ਹੋਇਆ ਆ, ਉਹਦਾ ਫਾਈਨ ਉਹਨੂੰ ਨੋਟ ਕਰਾਈਦਾ ਬੰਦੇ ਨੂੰ, ਅਗਲੇ ਨੂੰ, ਵੀ ਸਾਰਾ ਤੁਹਾਡੀ ਇੰਸ਼ੋਰੈਂਸ ਖਤਮ ਆ, ਪੋਲਿਊਸ਼ਨ ਖਤਮ ਆ, ਠੀਕ ਹੈ, ਉਹਨੂੰ ਅਵੇਅਰ ਕਰੀਦਾ।
ਹੂੰ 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 ਹੂੰ
ਤੇ ਇਹਦਾ ਜਿਹੜਾ ਮੌਕੇ ਤੇ ਚਲਾਨ ਜਿਹੜਾ ਉਹ ਅਸੀਂ ਹਜ਼ਾਰ ਰੁਪਈਆ ਕਰੀਦਾ।
ਮੌਕੇ ਦਾ ਹਜ਼ਾਰ ਆਨਲਾਈਨ ਚਲਾਨ ਵੀ ਹੁੰਦਾ ਜਾਂ ਸਿਰਫ ਕੈਸ਼ ਹੀ ਹੁੰਦਾ?
ਹਾਂਜੀ। ਜਿਹੜਾ ਜਿੱਦਾਂ ਨਹੀਂ, ਕੈਸ਼ ਨਹੀਂ ਹੈਗਾ, ਆਨਲਾਈਨ ਹੀ ਹੈ, ਕਿਉਂਕਿ ਸਰਕਾਰੀ ਐਪ ਹੈ ਇਹ, ਸਰ ਇਹ ਮਸ਼ੀਨ ਜਿਹੜੀ ਸਰਕਾਰੀ ਆ, ਇਹਦੇ 'ਚ ਡਾਇਰੈਕਟ ਗੂਗਲ ਪੇ ਦੇ ਨਾਲ ਜਾਂ ਕਿਸੇ ਵੀ ਪੇਟੀਐਮ ਦੇ ਥਰੂ ਤੁਸੀਂ ਕਰ ਸਕਦੇ ਹੋ।
ਹੂੰ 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 ਸਪੀਡ ਲਿਮਿਟ ਕਿੰਨੀ ਹੈ, ਇੱਕ ਵਾਰੀ ਦੁਬਾਰਾ ਦੱਸ ਦੋਗੇ?
ਹਾਂਜੀ। ਸੱਠ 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 ਦੀ ਲਿਮਟ ਆ, ਪੈਂਹਠ ਤੱਕ ਜਿਹੜੀ ਆ ਉਹ ਸਾਡੇ ਵੱਲੋਂ ਜਿਹੜੇ ਮਾਨਯੋਗ ਸੀਪੀ ਸਾਹਿਬ ਨੇ ਤੇ ਸਾਡੇ ਮਾਨਯੋਗ ਐਸਪੀ ਟ੍ਰੈਫਿਕ ਨੇ, ਉਹਨਾਂ ਦੇ ਹੁਕਮ ਆ ਵੀ ਪੈਂਹਠ ਤੱਕ ਤੁਸੀਂ ਨਹੀਂ ਰੋਕਣਾ, ਵੀ ਇਹਦੀ ਉੱਪਰ ਥੱਲੇ ਪੰਜ ਸੱਤ ਪੁਆਇੰਟ ਜਿਹੜੇ ਉੱਪਰ ਹੋ ਜਾਂਦੇ ਨੇ, ਫਿਰ ਵੀ ਅਸੀਂ ਚਲੋ ਸੱਤਰ ਤੱਕ ਅਸੀਂ ਨਹੀਂ ਰੋਕਦੇ, ਵੀ ਸੱਤਰ ਤੱਕ ਛੱਡ ਦਈਦਾ ਹੈ ਜੀ।
ਹੂੰ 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 ਅੱਛਾ, ਜਿਹੜੀ ਇਹ ਮਸ਼ੀਨ ਹੈ ਇਹ ਕਿਵੇਂ ਵਰਕ, ਕਿ ਕਿੰਨੇ ਕਿਲੋਮੀਟਰ ਤੋਂ ਵਰਕ ਕਰ ਲੈਂਦੀ ਹੈ ਇਹ?
ਇਹ ਇਸ ਟਾਈਮ ਆਪਾਂ ਚਾਰ ਸੌ ਮੀਟਰ ਤੱਕ ਰੇਂਜ ਦੀ ਸੈੱਟ ਕੀਤੀ ਹੋਈ ਹੈ,
ਹਾਂ, ਮਤਲਬ ਵੱਧ ਵੀ ਸਕਦੀ ਹੈ ਚਾਰ ਸੌ ਮੀਟਰ ਤੱਕ।
ਵੱਧ ਵੀ ਸਕਦੀ ਹੈ। ਹਾਂਜੀ।
ਚਾਰ ਸੌ ਮੀਟਰ ਤੇ ਇਕੱਲੇ ਇਕੱਲੇ।
ਚਾ ਇਹ ਕਿਲੋ ਡੇਢ ਕੇ ਡੇਢ ਕਿਲੋਮੀਟਰ ਤੱਕ ਇਹਦੀ ਮਿਨੀਮਮ ਰੇਂਜ ਹੈਗੀ ਆ, ਤੇ ਮੈਕਸੀਮਮ ਇੰਨੀ ਹੈਗੀ ਆ, ਤੇ ਆਪਾਂ ਮਿਨੀਮਮ ਜਿਹੜੀ ਆ ਉਹ ਦੋ ਤੋਂ ਚਾਰ ਸੌ ਮੀਟਰ ਤੱਕ ਰੱਖੀ ਦੀ ਆ
ਹੂੰ ਹੂੰ ਚਾਰ ਸੌ ਮੀਟਰ ਤੱਕ। ਇਹ ਹਰੇਕ ਜਿਹੜੀ ਵਹੀਕਲ ਆ ਨਾ ਉਹਦੀ ਸਪੀਡ ਨਾਲ ਦੀ ਨਾਲ ਚੈੱਕ ਕੀਤੀ ਜਾਂਦੀ ਹੈ।
ਸਪੀਡ। ਹਾਂਜੀ, ਇਹਦੇ ਉੱਪਰ ਟਾਰਗੇਟ ਬਣਦਾ ਆ ਜਿਹਦਾ, ਜਿਹਦੇ ਤੇ ਵੀ, ਜਿਸ ਗੱਡੀ ਤੇ ਵੀ ਉਹ ਟਾਰਗੇਟ ਲੱਗੇਗਾ, ਉਹਦੀ ਉਹ ਐਕੂਰੇਸ਼ਨ ਜਿਹੜੀ ਸਪੀਡ ਆ ਉਹ ਦੱਸੇਗਾ ਹੀ ਦੱਸੇਗਾ।
ਹੂੰ ਹਾਂ, ਨਾਲ ਦੀ ਨਾਲ ਫੋਟੋ ਕਲਿੱਕ ਹੋ ਰਹੀ ਹੈ।
ਬਿਲਕੁਲ, ਵੀਡੀਓ ਬਣਦੀ ਆ, ਵੀਡੀਓ ਰਿਕਾਰਡ ਚੱਲਦੀ ਆ, ਫੋਟੋ ਜਿਹੜੀ ਆ, ਫੋਟੋ ਇਹਦੀ ਰੇਂਜ ਹੁੰਦੀ ਆ, ਰੇਂਜ ਦੇ ਅਕੋਰਡਿੰਗ ਇਹਦੀ ਫੋਟੋ ਜਿਹੜੀ ਆ ਉਹ ਆਟੋਮੈਟਿਕਲੀ ਕੈਪਚਰ ਹੋ ਜਾਣੀ ਆ।
ਹੂੰ ਹਾਂ। ਅ- ਅ- ਅਕਸਰ ਦੇਖਿਆ ਜਾਂਦਾ ਕਈ ਵਾਰੀ ਅ, ਕੋਈ ਅ, ਬਹਿਸ ਕਰਨ ਲੱਗ ਜਾਂਦਾ ਅਫਸਰਾਂ ਨਾਲ ਵੀ ਮੇਰੀ ਤਾਂ ਸਪੀਡ ਇੰਨੀ ਸੀਗੀ, ਮੇਰੀ ਸਪੀਡ, ਉਹਨੂੰ ਫਿਰ ਸਾਰਾ ਡਾਟਾ ਦਿਖਾ ਦਈਦਾ।
ਬਿਲਕੁਲ ਜੀ, ਬਿਲਕੁਲ।
ਹੂੰ
ਜਿਹੜਾ ਬੰਦਾ ਆ ਕੇ ਪੁੱਛੇ, ਅਗਲਾ ਤਾਂ ਅਸੀਂ ਆਪ ਹੀ ਕਹਿ ਦਈਦਾ ਵੀ ਬ੍ਰਦਰ ਪਹਿਲਾਂ ਆਪਣੀ ਸਪੀਡ ਚੈੱਕ ਕਰੋ, ਕੈਮਰਾ ਸਾਡਾ ਕੈਪਚਰ ਕਰ ਰਿਹਾ ਆ, ਉਹਦੇ ਅਕੋਰਡਿੰਗ।
ਹੂੰ ਹਾਂ
ਜ਼ਿਆਦਾਤਰ ਲੋਕ ਤੁਹਾਨੂੰ ਪਤਾ ਹੀ ਆ, ਪਬਲਿਕ ਆ, ਉਹ ਹਰ ਕੋਈ ਇਹੀ ਕਹਿੰਦੀ ਆ ਵੀ ਸਰ ਮੈਂ ਤਾਂ ਸੀਗਾ ਹੀ ਪੰਜਾਹ ਦੀ ਸਪੀਡ ਤੇ।
ਹੂੰ ਹੂੰ
ਹਰ ਕੋਈ ਆਪਣੀ ਜਾਨ ਛਡਾਉਣ ਦੇ ਮਾਰਾ ਕਹਿੰਦਾ ਜ਼ਰੂਰ ਆ ਇੱਕ ਵਾਰੀ ਵੀ ਚਲੋ ਸਾਡੀ ਜਾਨ ਛੱਡੀ ਜਾਵੇ, ਠੀਕ ਹੈ।
ਹੂੰ ਹੂੰ
ਫਿਰ ਉਹਨੂੰ ਅਸੀਂ ਕੈਮਰਾ ਜ਼ਰੂਰ ਚੈੱਕ ਕਰਾਈਦਾ ਵੀ ਬ੍ਰਦਰ ਪਹਿਲਾਂ ਆਪਣਾ ਕੈਮਰਾ ਚੈੱਕ ਕਰੋ ਆ ਕੇ, ਉਹਦੇ ਤੇ ਸਪੀਡ ਦੇਖੋ।
ਹੂੰ ਹੂੰ
ਸਪੀਡ ਤੋਂ ਬਿਨਾਂ ਅਸੀਂ ਕਿਸੇ ਨੂੰ ਰੋਕਦੇ ਨਹੀਂ।
ਹੂੰ ਇਹ ਅੱਛਾ, ਜਿਹੜੇ ਭੱਜ ਜਾਂਦੇ ਆ ਫਿਰ ਉਹਨਾਂ ਦਾ ਕਿਵੇਂ ਕੀਤਾ ਜਾਂਦਾ?
ਉਹਦਾ ਅਸੀਂ ਇਹਦੇ ਚੋਂ ਫੋਟੋ ਲੈ ਕੇ ਉਹਨਾਂ ਦਾ ਆਨਲਾਈਨ ਅਸੀਂ ਚਲਾਨ ਕਰਦੇ ਹਾਂ ਫਿਰ ਉਹਦਾ।
ਹਾਂ, ਆਨਲਾਈਨ ਚਲਾਨ, ਮਤਲਬ ਚਲਾਨ ਹੋਣਾ ਹੀ ਹੋਣਾ ਅੱਗੇ, ਚਲਾਨ ਹੋਣਾ।
ਹਾਂਜੀ, ਚਲਾਨ ਹੋਏਗਾ ਫਿਰ ਜੀ।
ਸੋ ਅੱਗੇ ਜਿਹੜੀਆਂ ਤਸਵੀਰਾਂ ਜਿਹੜੀ ਰ- ਦੇ- ਦਿਖਾਣਾ ਤੁਹਾਨੂੰ ਮੈਂ, ਜਿਹੜੀ ਗੱਡੀ ਰੋਕੀ ਹੋਈ ਹੈ, ਅਹ ਜਿਹੜੀ ਜਿਵੇਂ ਟੈਕਸੀ ਦਾ ਕਿਹਾ ਹੋਇਆ, ਜਿਵੇਂ ਇਸ਼ਾਰਾ ਮਾਰਿਆ ਸੀਗਾ ਟੈਕਸੀ ਦਾ।
ਹਾਂ, ਸੋ ਜਿਹੜੀ ਸੜਸਠ ਦੀ ਸਪੀਡ ਆ, ਅਫਸਰ ਸਮਝਾ ਵੀ ਰਹੇ ਨੇ ਵੀ ਚਲਾਨ ਤੁਹਾਡਾ ਇੰਨਾ ਦਾ ਹੋਊਗਾ, ਇੱਦਾਂ ਵਗੈਰਾ ਵਗੈਰਾ, ਸਾਰਾ ਮੀਟਰ ਵਗੈਰਾ ਜਿਵੇਂ ਅਫਸਰਾਂ ਨੇ ਦੱਸਿਆ ਉਹ ਉਹ ਵੀ ਅ, ਦਿਖਾਵਾਂਗੇ। ਅ, ਭਾਜੀ, ਸੜਸਠ ਦੀ ਸਪੀਡ ਤੇ ਸੀਗੇ, ਕੀ ਕਹਿਣਾ ਚਾਹੋਗੇ?
ਭਾਜੀ, ਮੈਨੂੰ ਭੁਲੇਖਾ ਜਿਹਾ ਪੈ ਗਿਆ ਨਾ, ਮੈਂ ਅੱਸੀ ਦੀ ਸਪੀਡ ਸੀ ਕਿਤੇ ਹਾਈ ਫਲਾਈਓਵਰ 'ਤੇ ਅਤੇ ਇੱਥੇ ਸੱਠ ਦੀ ਸੀ, ਤਾਂ ਕਰਕੇ ਥੋੜ੍ਹਾ ਪਤਾ ਨਹੀਂ ਲੱਗਿਆ।
ਹੂੰ ਨੌਲੇਜ ਨਹੀਂ ਸੀਗੀ ਇਹ ਕਿੱਦਾਂ ਵੀ ਇਸ ਰੋਡ ਤੇ ਇੰਨੀ ਸਪੀਡ ਆ?
ਨਹੀਂ ਨਹੀਂ, ਕਿਤੇ ਅੱਸੀ ਦੀ ਹੁੰਦੀ ਆ ਨਾ, ਫਿਰ ਮੈਂ ਧਿਆਨ ਨਹੀਂ ਦਿਆ ਕਿ ਸੱਠ ਦੀ ਸੀ ਹਾਈਵੇ 'ਤੇ।
ਹੂੰ ਹੂੰ
ਵੈਸੇ ਮੋਸਟਲੀ ਅੱਸੀ ਦੀ ਹੁੰਦੀ ਆ ਅਤੇ ਸੱਠ ਦੀ ਸੀ ਇੱਥੇ, ਫਿਰ ਤੇ ਧਿਆਨ ਨਹੀਂ ਦਿਆ।
ਪਹਿਲੀ ਵਾਰ ਆਏ ਹੋ ਲੁਧਿਆਣੇ?
ਹਾਂਜੀ, ਨਹੀਂ ਆਇਆ ਪਹਿਲਾਂ ਵੀ।
ਹਾਂ,
ਲਓ ਸਰ, ਤੁਹਾਡਾ ਚਲਾਨ
Thank you sir.
ਵੀ ਹੁਣ ਚਲਾਨ ਕਰਤਾ ਤੁਹਾਡਾ, ਅ, ਗਲਤੀ ਹੋਈ ਹੈ ਮੰਨਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋਈ ਹੈ।
ਹੂੰ। ਸੋ ਇਹ ਗਲਤੀ ਇਹ ਗਲਤੀ ਮੰਨਦੇ ਨੇ ਕਿ ਅ, ਵੀ ਵੀ ਜਿਹੜੀ ਸਪੀਡ ਹੈ ਓਵਰ ਸੀਗੀ, ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਇਹ ਜਿਹੜਾ ਦਿੱਲੀ ਵਾਲੇ ਰੋਡ ਦੇ ਉਹਨਾਂ ਦੇ, ਕਿਉਂਕਿ ਹਰੇਕ ਹਾਈਵੇ ਦੀ ਅਲੱਗ-ਅਲੱਗ ਸਪੀਡ ਹੈ, ਅਲੱਗ-ਅਲੱਗ ਰੂਲਸ ਨੇ। ਰੂਲਸ ਇੱਦਾਂ ਕਹਿ ਸਕਦਾ ਵੀ ਸਪੀਡ ਕਿੰਨੀ ਹੋਣੀ ਚਾਹੀਦੀ ਆ, ਇੱਥੇ ਜਿਹੜੀ ਸੱਠ ਦੀ ਸੱਠ, ਪੈਂਹਠ, ਸੱਤਰ ਜਿਵੇਂ ਹੈਗੀ ਆ, ਉਹ ਸਪੀਡ ਜਿਹੜੀ ਚੱਲਦੀ ਪਈ ਆ।
ਹੋ ਗਈ ਜੀ।
ਸਰ, ਹੁਣ ਇਹਨਾਂ ਇਹਨਾਂ ਦਾ ਚਲਾਨ ਕਰਤਾ।
ਇਹਨਾਂ ਦਾ ਚਲਾਨ ਕਰਤਾ ਜੀ, ਹਾਂਜੀ।
ਹੂੰ ਤੇ ਇਹ ਮੰਨੀ ਇਹਨਾਂ ਨੇ ਗਲਤੀ?
ਅ, ਗਲਤੀ ਮੰਨੀ, ਚਲਾਨ ਕਰਤਾ ਉਹਨਾਂ ਦਾ।
ਹੂੰ ਕੁਛ ਕਹਿੰਦੇ ਸੀਗੇ?
ਹਾਂਜੀ। ਕਹਿਣਾ ਕੀ, ਉਹਨਾਂ ਨੇ ਫਾਈਨ ਪੇ ਕਰਤਾ, ਬਸ ਹੋ ਗਿਆ।
ਹੂੰ
ਹਾਂਜੀ।
ਕਿੰਨੇ ਦਾ ਚਲਾਨ ਹੋਇਆ?
ਇੱਕ ਹਜ਼ਾਰ ਰੁਪਏ ਦਾ।
ਇੱਕ ਹਜ਼ਾਰ ਰੁਪਏ ਦਾ।
ਹਾਂਜੀ ਹਾਂਜੀ, ਆਨਲਾਈਨ।
ਆਨਲਾਈਨ ਕੀਤਾ? ਹੂੰ ਸੋ ਇਹਨਾਂ ਦਾ ਆਨਲਾਈਨ ਜਿਹੜਾ ਚਲਾਨ ਆ, ਉਹ ਕੀਤਾ ਹੋਇਆ ਵਾ। ਅੱਗੇ ਵੀ ਦੇਖਾਂਗੇ ਕਿਹੜੀ ਗੱਡੀ ਰੋਕਦੇ ਨੇ ਅਫਸਰ ਜੀ। ਇਹ ਲੋ ਜੀ, ਗੱਡੀ ਜਿਹੜੀ ਇਹ ਰੋਕ ਲਈ ਆ। ਇੱਕ ਹੋਰ ਇੱਕ ਹੋਰ ਆ ਗਿਆ ਅੜਿੱਕੇ ਓਵਰ ਸਪੀਡ ਵਾਲਾ। ਅ, ਇੱਕ ਗੱਲ ਹੋਰ ਆ, ਜਦੋਂ ਗੱਡੀ ਅੱਗੇ ਲੈ ਕੇ ਜਾਂਦੇ ਨੇ, ਨਾਲ ਹੀ ਅਫਸਰ ਫੋਟੋ ਖਿੱਚ ਲੈਂਦੇ ਨੇ। ਕੱਲ੍ਹ ਜੇ ਕਰੇ ਭੱਜਦਾ ਤਾਂ ਇਹਨਾਂ ਦਾ ਆਨਲਾਈਨ ਚਲਾਨ ਹੋ ਜਾਂਦਾ।